ਬ੍ਰਹਮ ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਕਾ ਕੀ ਦੇਹੇ ਮੋਹ ਫਨ ਬਾਂਦੀ ਸਾਠ ਕਠੋਰ ਕੁਚੀਲ ਕੁਗਿਆਨੀ ਧਾਵਤ ਭ੍ਰਮਤ ਰਹਿਨ ਨਹੀਂ ਪਾਵਤ ਪਾਰ ਬ੍ਰਹਮ ਕੀ ਗਤ ਨਹੀਂ ਜਾਨੀ ਜੋਨ ਰੂਪ ਮਾਇਆ ਮਦਮਤਾ ਵਿਚਰਤ ਵਿਕਲ ਬਡੋ ਅਭਮਾਨੀ ਪਰਤਨ ਪਰ ਅਪਵਾਦ ਨਾਰ ਨਿੰਦਾ ਇਹ ਮੀਠੀ ਜੀ ਮਾਹੇ ਹਤਾਨੀ ਬਲਵੰਚ ਛਾਪ ਕਰਤੇ ਉਪਾਵਾ ਪੇਖਤ ਸੁਨਤ ਪ੍ਰਭ ਅੰਤਰ ਜਾਮੀ ਸੀਲ ਧਰਮ ਦਇਆ ਸੋਚਨਾਸਤ ਆਇਓ ਸਰਨ ਜੀ ਕੇ ਦਾਨੀ ਕਰਨ ਕਰਨ ਸਮਰੱਥ ਸ੍ਰੀ ਧਰ ਰਾਖ લેਹੁ ਨਾਨਕ ਕੇ ਸੁਆਮੀ ਕੀਰਤ ਕਰਨ ਸਰਨ ਮਨ ਮੋਹਨ ਜੋ ਹਨ ਪਾਪ ਬਦਾਰਨ ਕੋ ਹਰ ਤਾਰਨ ਤਰਨ ਸਮਰੱਥ ਸਭੈ ਬਿਦ ਕੁਲਹਿ ਸਮੂਹ ਉਧਾਰਨ ਸੋ ਚੇਤ ਚੇਤ ਅਚੇਤ ਜਾਨ ਸਤ ਸੰਗਤ ਭਰਮ ਅੰਧੇਰ ਮੋਹੋਂ ਕਤ ਤੋਂ ਮੂਰਤ ਘਰੀ ਚਸਾ ਪਲ ਸਿਮਰਨ RAM ਨਾਮ ਰਸਨਾ ਸੰਗ ਲਉ ਹੋ ਛੋ ਕਾਜ ਅਲਪ ਸੁਖ ਬੰਦਨ ਕੋਟ ਜਨਮ ਕਹਾ ਦੁਖ ਭਾਉ ਸਿੱਖਿਆ ਸੰਤ ਨਾਮ ਭਜ ਨਾਨਕ ਰਾਮ ਰੰਗ ਆਤਮ ਸਿਉ ਰਉ ਰਚ ਕਰੇਤ ਖੇਤ ਤਨ ਨਿਰਮਤ ਦੁਰਲਭ ਦੇਹ ਸਵਾਰ ਧਰੀ ਖਾਨ ਪਾਨ ਸੋਦੇ ਸੁਖ ਪੁੰਚਤ ਸੰਕਟ ਕਾਟ ਬਿਪਤ ਹਰੀ ਮਾਤ ਪਿਤਾ ਭਾਈ ਅਰਬੰਧਪ ਬੂਜਨ ਕੀ ਸਭ ਸੂਜ ਪਰਿ ਵਰਦਮਾਨ ਹੋਵਤ ਦਿਨ ਪ੍ਰਤਨੇਤ आवत निकट बिखम जरी रे गुणहीन दीन माया क्रिम सिमर स्वामी एक करी कर गै ले हो कृपाल कृपा निद नानक काट भ्रम भरी रे मन मूष बिला मह गर्बत कर तब करत महामुगना संपत दूल झोल संग झुलत माया मगन भ्रमत कुगना सुत बनता साजन सुख बंधप ता सयो मोह बडयो सो कला बोयो बीज अहं मम अंकुर बीतत औध करत अगना मृतमंजार प्रसार मुख निरखत पुंचत भुगत भूख भुखना ਸਿਮਰ ਗੋਪਾਲ ਦਿਆਲ ਸਤ ਸੰਗਤ ਨਾਨਕ ਜਗ ਜਾਣਤ ਸੁਪਨਾ ਦੇਹ ਨਾ ਗੇਹ ਨਾ ਨੇਹ ਨਾ ਨੀਤਾ ਮਾਇਆ ਮਤ ਕਹਾਂ ਲਊਗਾ ਰਹੁ 70 ਨਾ ਪੱਤਰ ਨਾ ਚੌਰ ਨਾ ਚਾਵਰ ਵਹਿਤੀ ਜਾਤ ਰਿਦੈ ਨਾ ਵਿਚਾਰੂ ਰਥ ਨਾ ਅਸਵ ਨਾ ਗਾਜ ਸੰਗਾਸਨ ਸਿਨਮਹ ਹੈ ਤਿਆਗਤ ਨਾਗ ਸੁਧਾਰੂ ਸੂਰ ਨਾ ਬੀਰ ਨਾ ਮੀਰ ਨਾ ਖਾਨਮ ਸੰਗ ਨਾ ਕੋ ਦ੍ਰਿਸ਼ਟ ਨਿਹਾਰੂ ਕੋਟ ਨਾ ਊਟ ਨਾ ਕੋਸ ਨਾ ਛੋਟ ਕਰਤ ਵਿਕਾਰ ਦੂ ਕਰ ਝਾਰੂ ਮਿੱਤਰ ਨਾ ਪੁੱਤਰ ਕਲਤਰ ਸਾਜਨ ਸਖ ਉਲਟ ਤਜਾਤ ਬਿਰਖ ਕੀ ਛਾਰੂ ਦੀਨ ਦਿਆਲ ਪੁਰਖ ਪ੍ਰਭ ਪੂਰਨ ਛਿਨ ਛਿਨ ਸਿਮਰੋ ਹੋ ਅਗਮ ਅਪਾਰ ਹੋ ਸ੍ਰੀ ਪਤਨਾਥ ਸਰਨ ਨਾਨਕ ਜਨ ਏ ਭਗਵੰਤ ਕਿਰਪਾ ਕਰਤਾ ਰਹੁ ਪ੍ਰਾਨ ਮਾਨ ਦਾਨ ਮੰਗ ਜੋ ਹਨ ਹੀਤ ਚੀਤ ਦੇ ਲੈ ਲੈ ਪਾਰੀ ਸਾਜਨ ਸੈਨ ਮੀਤ ਸੁੱਤ ਭਾਈ ਤਾਹ ਹਉ ਤੇ ਲੈ ਰੱਖੀ ਨਿਰਾਰੀ ਪਾਵਨ ਪਾਵਨ ਕੂਰਕ ਮਾਵਨ ਇਹ ਵਿਦ ਕਰਤ ਆਉਦ ਤਨ ਜਾਰੀ ਕਰਮ ਧਰਮ ਸੰਜਮ ਸੋਚ ਨੇਮਾ ਚੰਚਲ ਸੰਗ ਸਗਲ ਵਿਦ ਹਾਰੀ ਪਸ ਪੰਖੀ ਬਿਰਖ ਅਸਥਾਵਰ ਬਹੁ ਵਿਦ ਜੂਨ ਭ੍ਰਮਿਓ ਅਤ ਭਾਰੀ ਖਿਨ ਪਲ ਚਸਾ ਨਾਮ ਨਹੀਂ ਸਿਮਰਿਓ ਦੀਨ ਨਾਨਕ ਪ੍ਰਾਨ ਪਤ ਸਾਰੀ ਖਾਨ ਪਾਨ ਮੀਠ ਰਸ ਭੋਜਨ ਅੰਤ ਕੀ ਬਾਰ ਹੋਤ ਕਤਖਾਰੀ ਨਾਨਕ ਸੰਤ ਚਰਨ ਸੰਗ ਉਦਰੀ ਹੋਰ ਮਾਇਆ ਮਗਨ ਚੱਲੇ ਸਭ ੜਾਰੀ ਬ੍ਰਹਮਾਦਿਕ ਸ਼ਿਵ ਸੰਦ ਮਨੀਸਰ ਰਸਕ ਰਸਕ ਠਾਕੁਰ ਗੁਣ ਗਾਵਤ ਇੰਦਰ ਮੁਨਿੰਦਰ ਖੋਜ ਤੇ ਗੋ ਰਖ ਧਰਨ ਗगन ਆਵਤ ਫੁਨ ਧਾਵਤ ਸਿੱਧ ਮਨੁਖਿਆ ਦੇਵ ਅਰਦਾਨਮ ਇਕ ਤਿਲ ਤਾਂ ਕੋ ਮਰਮ ਨਾ ਪਾਵਤ ਪ੍ਰਿਆ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ ਹਰ ਜਨ ਤਾਂ ਕੈ ਦਰਸ ਸਮਾਵਤ ਤਿਸਹਿ ਤਿਆਗ ਆਨ ਕਉ ਜਾਚਹਿ ਮੋਖ ਦੰਤ ਰਸਨ ਸਗਲ ਘਸ ਜਾਵਤ ਰੇ ਮਨ ਮੂੜ ਸਿਮਰ ਸੁਖ ਦਾਤਾ ਨਾਨਕ ਦਾਸ ਤੁਜਹਿ ਸਮਝਾਵਤ ਮਾਇਆ ਰੰਗ ਬਰੰਗ ਕਰਤ ਭ੍ਰਮ ਮੋਹ ਕੈ ਕੂਪ ਗੁਬਾਰ ਪਰਿਓ ਹੈ ਹੇਤਾ ਗੱਬ ਆਕਾਸ ਨਾ ਮਾਵਤ ਵਿਸਤਾ ਅਸਤ ਕ੍ਰਿਮ ਉਦਰ ਭਰਿਓ ਹੈ ਦੇਹ ਦੇ ਸਤਾਏ ਮਹਾ ਬਿਖਿਆ ਕੋ ਪਰ ਧਨ ਸੀਨ ਅਗਿਆਨ ਹਰਿਓ ਹੈ ਜੋ ਬਨ ਬੀਤ ਜਰਾ ਰੋਗ ਗਰਸਿਓ ਜਮ ਦੂਤਨ ਦਨ ਮਿਰਤ ਮਰਿਓ ਹੈ ਅਨਕ ਜੋਨ ਸੰਕਟ ਨਰਕ ਪੁੰਚਤ ਸਾਸਨ ਦੂਖ ਗਰਤ ਗਰਿਓ ਹੈ ਪ੍ਰੇਮ ਭਗਤ ਉਧਰਹਿ ਸੇ ਨਾਨਕ ਕਿਰਪਾ ਸੰਤ ਆਪ ਕਰਿਓ ਹੈ ਗੁਣ ਸਮੂਹ ਫਲ ਸਗਲ ਮਨੋਰਥ ਪੂਰਨ ਹੋਈ ਆਸ ਹਮਾਰੀ ਔਖਦ ਮੰਤਰ ਤੰਤਰ ਪਰ ਦੁਖ ਹਰ ਸਰਬ ਰੋਗ ਖੰਡਨ ਗੁਣਕਾਰੀ ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ ਬਿਨ ਸਜਾਹੇ ਹਰ ਨਾਮ ਉਚਾਰੀ ਇਸਨਾਨ দান ਤਪਨ ਸੁਚ ਕਿਰਿਆ ਚਰਨ ਕਮਲ ਹਿਰਦੈ ਪ੍ਰਭ ਧਾਰੀ ਸਾਜਨ ਮੀਤ ਸਖਾ ਹਰ ਬੰਦਪ ਜੀ ਧਾਨ ਪ੍ਰਭ ਪ੍ਰਾਨ ਆਧਾਰੀ ਓਟ ਗਹੀ ਸੁਆਮੀ ਸਮਰਥ ਹੈ ਨਾਨਕ ਦਾਸ ਸਦਾ ਬਲੇਹਾਰੀ ਆਵਦ ਕਟਿਓ ਨਾ ਜਾਤ ਪ੍ਰੇਮ ਰਸ ਚਰਨ ਕਮਲ ਸੰਗ ਦਾਮਨ ਬੰਧਿਓ ਨਾ ਜਾਤ ਵਿਦੇ ਮਨ ਦਰਸ ਮੰਗ ਪਾਵਕ ਜਰਿਓ ਨਾ ਜਾਤ ਰਹੇਉ ਜਨ ਧੂਰ ਲਗ ਨੀਰ ਨਾ ਸਾਖ ਸਬੂਰ ਚੱਲਹਿ ਹਰ ਪੰਥ ਪਗ ਨਾਨਕ ਰੋਗ ਦੋਖ ਅਗ ਮੋਹ 시ਦੇ ਹਰ ਨਾਮ ਖੱਗ ਉਦਮ ਕਰ ਲਾਗੇ ਬਹੁ ਪੰਤੀ ਵਿਚ ਰਹੇ ਅਨਕ ਸਾਸਤਰ ਬਹੁ ਖਟੂਆ ਭਸਮ ਲਗਾਏ ਤੀਰਥ ਬਹੁ ਭ੍ਰਮਤੇ ਸੂਖਮ ਦੇਹ ਬੰਧਹਿ ਬਹੁ ਜਟੂਆ ਬਿਨ ਹਰ ਭਜਨ ਸਗਲ ਦੁਖ ਪਾਵਤ ਜਿਉ ਪ੍ਰੇਮ ਵਢਾਏ ਸੂਤ ਕੇ ਹਟੂਆ ਪੂਜਾ ਚੱਕਰ ਕਰਤ ਸੋਮ ਪਾਕਾ ਅਨਕ ਭਾਂਤ ਥਾਟਹਿ ਕਰਥਟੂਆ ਸਵਈਏ ਮਹੱਲੇ ਪਹਿਲੇ ਕੇ ਏਕਾ ਓ ਅੰਕਾਰ ਸਤਗੁਰ ਪ੍ਰਸਾਦ